ਵੇਖੋ ਕਈ ਗੁਰਦੁਆਰਿਆਂ ਦੀਆਂ ਕਮੇਟੀਆਂ ਕਿੱਦਾਂ ਦੀਆਂ। ਉਹ ਇੱਕ ਵਾਰ ਘਟਨਾ ਵਾਪਰੀ ਵੀ ਇੱਥੋਂ ਦਾ ਗ੍ਰੰਥੀ ਸਿੰਘ ਸੀ ਨਾ ਜਿਹੜਾ, ਉਹ ਸੱਠ ਹਜ਼ਾਰ ਰੁਪਏ ਦੀ ਮਰੂਤੀ ਕਾਰ ਲੈ ਕੇ ਆ ਗਿਆ। ਮਰੂਤੀ ਕਾਰ ਅੰਦਰੋਂ ਨਿਤਨੇਮ ਦੀ ਸਮਾਪਤੀ ਕਰਕੇ ਕਹਿੰਦੇ ਗ੍ਰੰਥੀ ਸਿੰਘ ਬਾਹਰ ਆਇਆ ਨਾ, ਤੇ ਪ੍ਰਬੰਧਕ ਕਮੇਟੀ ਨੇ ਆ ਕੇ ਗ੍ਰੰਥੀ ਸਿੰਘ ਨੂੰ ਘੇਰਾ ਪਾ ਲਿਆ। ਕਹਿਣ ਲੱਗੇ, ਬਾਬਾ ਜੀ ਆਹ ਗੱਡੀ ਕਿਹਦੀ ਆ ਮਰੂਤੀ ਕਾਰ? ਤੇ ਗ੍ਰੰਥੀ ਸਿੰਘ ਨੇ ਬੜੇ ਚਾਅ ਦੇ ਨਾਲ ਕਿਹਾ ਵੀ ਸੱਠ ਹਜ਼ਾਰ ਰੁਪਏ ਦੀ ਲੈ ਕੇ ਆਇਆ, ਇਹ ਮੇਰੀ ਕਾਰ ਆ। ਉਹਨਾਂ ਨੇ ਬਾਬੇ ਦੀ ਛੁੱਟੀ ਕਰ ਦਿੱਤੀ। ਕਹਿੰਦੇ ਬਾਬਾ ਤੂੰ ਕਾਰ ਕਿੱਥੋਂ ਚੁੱਕੀ ਫਿਰਦਾ? ਵੀ ਆਪ ਤੁਸੀਂ ਰੇਂਜ ਰੋਵਰਾਂ ਤੇ ਚੜੋ, ਆਪ ਤੁਸੀਂ ਫੋਰਚੂਨਰਾਂ ਦੇ ਉੱਤੇ ਘੁੰਮੋ, ਤੇ ਤੁਸੀਂ ਕਹਿੰਦੇ ਹੋ ਵੀ ਗ੍ਰੰਥੀ ਦੇ ਸਿੰਘ ਦੇ ਕੋਲ ਸਾਈਕਲ ਵੀ ਨਾ ਹੋਵੇ, ਮੋਟਰਸਾਈਕਲ ਨਾ ਹੋਵੇ, ਐਦਾਂ ਤੁਰ ਕੇ ਹੀ ਗਜਾ ਮਾਰੇ ਤੇ ਐਦਾਂ ਹੀ ਰੋਟੀ ਖਾਵੇ, ਐਦਾਂ ਹੀ ਪ੍ਰਸ਼ਾਦਾ ਛਕੇ। ਤੇ ਜਿਹੜਾ ਪੈਲਸ ਵਿੱਚ ਸੱਦਿਆ ਹੁੰਦਾ ਉਹਨੂੰ ਅਸੀਂ ਪੰਜ ਪੰਜ ਸੱਤ ਸੱਤ ਲੱਖ ਦੇਣ ਵਾਸਤੇ ਤਿਆਰ ਆ, ਪਰ ਗ੍ਰੰਥੀ ਸਿੰਘਾਂ ਨੂੰ ਗਿਆਰਾਂ ਸੌ, ਇੱਕੀ ਸੌ, ਇਕੱਤੀ ਸੌ ਦੇਣ ਵੇਲੇ ਵੀ ਸਾਨੂੰ ਮੌਤ ਪੈ ਜਾਂਦੀ ਏ ਵੀ ਰਾਗੀਆਂ ਨੂੰ, ਗ੍ਰੰਥੀਆਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ ਇੰਨੀ ਮਾਇਆ ਕਿਉਂ ਦੇਣੀ? ਪਰ ਤੁਸੀਂ ਹੁਣ ਪਿੰਡੋਂ ਪਿੰਡੀ ਝਾਤੀ ਮਾਰ ਕੇ ਵੇਖੋ ਗ੍ਰੰਥੀ ਸਿੰਘਾਂ ਦੇ, ਪਾਠੀ ਸਿੰਘਾਂ ਦੇ ਹਾਲਾਤ ਕੀ ਬਣੇ ਹੋਏ। ਕਈਆਂ ਥਾਵਾਂ ਤੇ ਇਦਾਂ ਦੇ ਗੁਰਦੁਆਰਿਆਂ ਦੀ ਪ੍ਰਬੰਧਕ ਕਮੇਟੀ ਅਸੀਂ ਵੇਖੀ ਆ ਵੀ ਉਹ ਪ੍ਰਧਾਨ ਹੋਣੀ ਜੇ ਕਿਤੇ ਗ੍ਰੰਥੀ ਸਿੰਘ ਪੰਜ ਸੌ ਰੁਪਿਆ ਅਖੰਡ ਪਾਠ ਸਾਹਿਬ ਦੀ ਭੇਟਾ ਵਧਾ ਦੇਵੇ ਨਾ, ਤੇ ਪ੍ਰਧਾਨ ਹੋਣੀ ਗ੍ਰੰਥੀ ਸਿੰਘ ਦੀ ਛੁੱਟੀ ਕਰ ਦਿੰਦੇ ਆ ਵੀ ਅਖੰਡ ਪਾਠ ਸਾਹਿਬ ਦੀ ਪੰਜ ਸੌ ਰੁਪਿਆ ਭੇਟਾ ਕਿਉਂ ਵਧਾਈ? ਜੇ ਵਧਾਉਣੀ ਸੀ ਸਾਨੂੰ ਬੁਲਾਉਂਦੇ, ਸਾਰੇ ਪਿੰਡ ਨੂੰ ਬੁਲਾਉਂਦੇ, ਆਪਣੀ ਮਰਜ਼ੀ ਦੇ ਨਾਲ ਪੰਜ ਸੌ ਰੁਪਿਆ ਭੇਟਾ ਕਿਉਂ ਵਧਾਉਣੀ? ਉਹਦਾ ਅਸੀਂ ਕਹਿੰਦੇ ਆ ਗੁਰੂ ਕਾ ਵਜ਼ੀਰ ਆ, ਤੇ ਗੁਰੂ ਕੇ ਵਜ਼ੀਰਾਂ ਦਾ ਇਦਾਂ ਅਦਬ ਨਹੀਂ ਕੀਤਾ ਜਾਂਦਾ, ਇਦਾਂ ਸਤਿਕਾਰ ਨਹੀਂ ਕੀਤਾ ਜਾਂਦਾ ਜਿੱਦਾਂ ਅਦਬ ਜਿੱਦਾਂ ਸਤਿਕਾਰ ਅਸੀਂ ਕਰਦੇ ਆ। ਇਹਨੂੰ ਅਦਬ ਨਹੀਂ ਆਖਿਆ ਜਾਂਦਾ, ਗੁਰੂ ਕੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਹੀਂ ਆਖਿਆ ਜਾਂਦਾ ਵੀ ਰੋਬ ਮਾਰਨਾ ਆ ਕੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਉੱਤੇ। ਆ ਪਿੱਛੇ ਜਿਹੇ ਨਾ ਅਸੀਂ ਵੇਖੋ ਕਈ ਗੁਰਦੁਆਰਿਆਂ ਦੀਆਂ ਕਮੇਟੀਆਂ ਕਿੱਦਾਂ ਦੀਆਂ। ਬੰਗਿਆਂ ਦੇ ਨੇੜੇ ਇੱਕ ਪਿੰਡ ਆ ਤੇ ਉੱਥੇ ਅਸੀਂ ਪ੍ਰੋਗਰਾਮ ਕਰਨ ਵਾਸਤੇ ਗਏ। ਉਹ ਉਹਨਾਂ ਦੱਸਿਆ ਪ੍ਰਬੰਧਕ ਕਮੇਟੀ ਨੇ, ਕਹਿੰਦੇ ਵੀ ਜਿਹੜੀ ਪਹਿਲਾਂ ਸਾਡੇ ਇੱਥੇ ਕਮੇਟੀ ਸੀ ਨਾ, ਉਹ ਇੱਕ ਵਾਰ ਘਟਨਾ ਵਾਪਰੀ ਵੀ ਇੱਥੋਂ ਦਾ ਗ੍ਰੰਥੀ ਸਿੰਘ ਸੀ ਨਾ ਜਿਹੜਾ, ਉਹ ਸੱਠ ਹਜ਼ਾਰ ਰੁਪਏ ਦੀ ਮਰੂਤੀ ਕਾਰ ਲੈ ਕੇ ਆ ਗਿਆ। ਮਰੂਤੀ ਕਾਰ ਉਹਨੇ ਗੁਰਦੁਆਰੇ ਲਿਆ ਕੇ ਤੇ ਮਰੂਤੀ ਕਾਰ ਖੜੀ ਕਰ ਦਿੱਤੀ। ਰਾਤ ਅੱਠ ਨੌ ਵਜੇ ਪਹੁੰਚਿਆ ਗੁਰਦੁਆਰੇ। ਜਦੋਂ ਉਹਨੇ ਕਾਰ ਖੜੀ ਕੀਤੀ, ਦਿਨ ਦਾ ਹੋਇਆ ਚੜ੍ਹਾਅ, ਅੰਮ੍ਰਿਤ ਵੇਲਾ ਹੋਇਆ, ਤੇ ਜਦੋਂ ਅੰਦਰੋਂ ਨਿਤਨੇਮ ਦੀ ਸਮਾਪਤੀ ਕਰਕੇ ਕਹਿੰਦੇ ਗ੍ਰੰਥੀ ਸਿੰਘ ਬਾਹਰ ਆਇਆ ਨਾ, ਤੇ ਪ੍ਰਬੰਧਕ ਕਮੇਟੀ ਨੇ ਆ ਕੇ ਗ੍ਰੰਥੀ ਸਿੰਘ ਨੂੰ ਘੇਰਾ ਪਾ ਲਿਆ। ਕਹਿਣ ਲੱਗੇ, ਬਾਬਾ ਜੀ ਆਹ ਗੱਡੀ ਕਿਹਦੀ ਆ ਮਰੂਤੀ ਕਾਰ? ਤੇ ਗ੍ਰੰਥੀ ਸਿੰਘ ਨੇ ਬੜੇ ਚਾਅ ਦੇ ਨਾਲ ਕਿਹਾ ਵੀ ਸੱਠ ਹਜ਼ਾਰ ਰੁਪਏ ਦੀ ਲੈ ਕੇ ਆਇਆ, ਇਹ ਮੇਰੀ ਕਾਰ ਆ। ਉਹਨਾਂ ਨੇ ਬਾਬੇ ਦੀ ਛੁੱਟੀ ਕਰ ਦਿੱਤੀ। ਕਹਿੰਦੇ ਬਾਬਾ ਤੂੰ ਕਾਰ ਕਿੱਥੋਂ ਚੁੱਕੀ ਫਿਰਦਾ? ਤੂੰ ਤੇ ਲੱਗਦਾ ਗੋਲਕ 'ਚ ਹੱਥ ਮਾਰਦਾ ਵੀ ਆਪ ਤੁਸੀਂ ਰੇਂਜ ਰੋਵਰਾਂ ਤੇ ਚੜੋ, ਆਪ ਤੁਸੀਂ ਫੋਰਚੂਨਰਾਂ ਦੇ ਉੱਤੇ ਘੁੰਮੋ, ਤੇ ਤੁਸੀਂ ਕਹਿੰਦੇ ਹੋ ਵੀ ਗ੍ਰੰਥੀ ਦੇ ਸਿੰਘ ਦੇ ਕੋਲ ਸਾਈਕਲ ਵੀ ਨਾ ਹੋਵੇ, ਮੋਟਰਸਾਈਕਲ ਨਾ ਹੋਵੇ, ਐਦਾਂ ਤੁਰ ਕੇ ਹੀ ਗਜਾ ਮਾਰੇ ਤੇ ਐਦਾਂ ਹੀ ਰੋਟੀ ਖਾਵੇ, ਐਦਾਂ ਹੀ ਪ੍ਰਸ਼ਾਦਾ ਛਕੇ।
ਅੱਜ ਆਹ ਹਾਲਾਤ ਅਸੀਂ ਕਰ ਦਿੱਤੇ ਆ ਗੁਰੂ ਕੇ ਗ੍ਰੰਥੀ ਸਿੰਘਾਂ ਦੇ। ਇਹਨਾਂ ਦਾ ਜਿੰਨਾ ਵੀ ਮਾਣ ਕਰ ਲਈਏ, ਜਿੰਨਾ ਵੀ ਸਤਿਕਾਰ ਕਰ ਲਈਏ, ਓਨਾ ਹੀ ਥੋੜਾ ਹੈ। ਇੱਕ ਵਾਰ ਫਿਰੋਜ਼ਪੁਰ ਨੇੜੇ ਦੀ ਇੱਕ ਹੋਰ ਘਟਨਾ, ਉੱਥੇ ਨਾ ਅਸੀਂ ਆਨੰਦ ਕਾਰਜ ਦੇ ਵਿੱਚ ਗਏ ਹਾਜ਼ਰੀ ਲਵਾਉਣ ਵਾਸਤੇ। ਉਹ ਪਰਿਵਾਰ ਨਾ ਅਮਰੀਕਾ ਤੋਂ ਆਇਆ ਸੀ, ਅਮਰੀਕਾ ਤੋਂ। ਉਹ ਜਦੋਂ ਮਿਲਣੀ ਹੁੰਦੀ ਹੈ ਨਾ, ਮਿਲਣੀ ਸਿੰਘ ਦੀ ਨਾ ਗ੍ਰੰਥੀ ਸਿੰਘ ਅਰਦਾਸ ਕਰਕੇ ਪਿਛਾਂਹ ਹੋ ਗਿਆ ਤੇ ਪਰਿਵਾਰ ਨੇ ਕੀ ਕੀਤਾ, ਉਹਨਾਂ ਨੇ ਸੌ ਰੁਪਈਆ ਅਰਦਾਸ ਦੀ ਭੇਟਾ ਗ੍ਰੰਥੀ ਸਿੰਘ ਦੀ ਜੇਬ ਵਿੱਚ ਪਾ ਦਿੱਤੀ ਤੇ ਗ੍ਰੰਥੀ ਸਿੰਘ ਭੇਟਾ ਲੈ ਕੇ ਪਿਛਾਂਹ ਹੋ ਕੇ ਖਲੋ ਗਿਆ। ਉਹ ਵੇਖਦਾ ਰਿਹਾ, ਜਦੋਂ ਮਿਲਣੀ ਹੁੰਦੀ, ਜਦੋਂ ਭਰਾ ਨੂੰ ਭਰਾ ਮਿਲਦਾ, ਪਿਓ ਨੂੰ ਪਿਓ ਮਿਲਦਾ, ਤੇ ਉਹ ਪਰਿਵਾਰ ਬਾਹਰੋਂ ਸੀ ਤੇ ਉਹਨਾਂ ਪੰਜ ਪੰਜ ਸੌ ਦੇ ਵਾਰ ਨੇ ਕਰਨ, ਪੰਜ ਪੰਜ ਸੌ ਦੇ ਵਾਰ ਨੇ। ਤੇ ਜਦੋਂ ਵਾਰ ਨੇ ਉਹ ਮਿਲਣੀ ਹੋ ਗਈ, ਸਮਾਪਤੀ ਹੋ ਗਈ, ਤੇ ਗ੍ਰੰਥੀ ਸਿੰਘ ਪਰਿਵਾਰ ਦੇ ਕੋਲ ਚਲਾ ਗਿਆ। ਕਹਿਣ ਲੱਗਾ ਵੀ ਸਾਰਿਆਂ ਦੇ ਤੋਂ ਪੰਜ ਪੰਜ ਸੌ ਵਾਰੇ ਆ, ਮੈਂ ਵੀਹ ਕਿਲੋਮੀਟਰ ਦੂਰੋਂ ਇੱਥੇ ਸ਼ਹਿਰ ਵਿੱਚ ਅਰਦਾਸ ਕਰਨ ਵਾਸਤੇ ਆਇਆ ਮੋਟਰਸਾਈਕਲ ਦੇ ਉੱਤੇ, ਤੇ ਸੌ ਰੁਪਈਆ ਅਰਦਾਸ ਦੀ ਭੇਟਾ ਤੁਸੀਂ ਮੇਰੀ ਜੇਬ ਵਿੱਚ ਪਾਈਏ, ਸੌ ਰੁਪਈਆ ਤੇ ਮੇਰਾ ਮੋਟਰਸਾਈਕਲ ਦਾ ਤੇਲ ਹੀ ਲੱਗ ਗਿਆ। ਅੱਗੋਂ ਪਰਿਵਾਰ ਨੇ ਆਖਿਆ, ਕਹਿੰਦੇ ਬਾਬਾ ਤੂੰ ਅਰਦਾਸ ਵੇਚਣ ਵਾਸਤੇ ਆਇਆ? ਅਸੀਂ ਕਹਿੰਦੇ ਹਾਂ ਵੀ ਸਾਡੇ ਬੱਚੇ ਪੜ੍ਹ ਕੇ ਕੈਨੇਡਾ ਜਾਣ, ਅਮਰੀਕਾ ਜਾਣ, ਇੱਥੇ ਪਿੰਡ ਵਿੱਚ ਆਉਣ ਤੇ ਵੱਡੀ ਸਾਰੀ ਕੋਠੀ ਪਾਉਣ, ਸਾਰਾ ਪਿੰਡ ਖੜ ਖੜ ਕੇ ਵੇਖੇ ਕਿ ਫਲਾਣਾ ਸੌ ਦੀ ਧੀ, ਫਲਾਣਾ ਸੌ ਦਾ ਪੁੱਤ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਆਇਆ ਤੇ ਵੇਖੋ ਕਿੱਡਾ ਵੱਡਾ ਬੰਗਲਾ ਪਾ ਕੇ, ਕਿੱਡਾ ਵੱਡਾ ਮਹਿਲ ਪਾ ਕੇ ਬੈਠਾ। ਸਾਡੀ ਇਹ ਸੋਚ, ਪਰ ਅਸੀਂ ਕਹਿੰਦੇ ਵੀ ਗ੍ਰੰਥੀ ਸਿੰਘ ਦੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੋਣੇ ਚਾਹੀਦੇ, ਗ੍ਰੰਥੀ ਸਿੰਘ ਦੇ ਬੱਚੇ ਰੋਲਦੇ ਹੋਣ, ਇਹਨਾਂ ਦੇ ਬੱਚੇ ਕਿਤੇ ਕੈਨੇਡਾ ਨਾ ਚਲੇ ਜਾਣ, ਇਹਨਾਂ ਦੇ ਬੱਚੇ ਕਿਤੇ ਅਮਰੀਕਾ ਨਾ ਚਲੇ ਜਾਣ, ਇਹਨਾਂ ਦੇ ਬੱਚਿਆਂ ਦੇ ਆਹ ਹਾਲਾਤ ਹੋਣੇ ਚਾਹੀਦੇ, ਪਰ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨੇ ਚਾਹੀਦੇ। ਆਹ ਸਾਡੇ ਅੱਜ ਹਾਲਾਤ ਬਣੇ ਹੋਏ। ਇੰਨਾ ਕੁ ਅਸੀਂ ਗ੍ਰੰਥੀ ਸਿੰਘਾਂ ਦਾ ਅੱਜ ਇੰਨਾ ਕੁ ਗ੍ਰੰਥੀ ਸਿੰਘਾਂ ਦਾ ਅਦਬ ਅਸੀਂ ਸਤਿਕਾਰ ਕਰਦੇ ਹਾਂ। ਮਹਾਰਾਜ ਕਿਰਪਾ ਕਰਨ ਭਾਈ, ਗੁਰੂ ਕੇ ਗ੍ਰੰਥੀ ਸਿੰਘਾਂ ਦਾ ਅਦਬ ਸਤਿਕਾਰ ਜਿੰਨਾ ਵੀ ਕਰ ਲਈਏ ਓਨਾ ਹੀ ਥੋੜਾ ਹੈ। ਕਈ ਵਾਰ ਨਾ ਆਨੰਦ ਕਾਰਜਾਂ ਦੇ ਸਮੇਂ ਜਦੋਂ ਆਨੰਦ ਕਾਰਜ ਹੁੰਦੇ ਨਾ, ਮਰਿਆਦਾ ਆ ਵੀ ਰਾਗੀ ਸਿੰਘ ਜ਼ਰੂਰ ਮਹਾਰਾਜ ਦੀ ਹਾਜ਼ਰੀ 'ਚ ਹਾਜ਼ਰ ਹੋਣੇ ਚਾਹੀਦੇ। ਤੇ ਤੁਸੀਂ ਵੇਖਦੇ ਹੋ ਆਨੰਦ ਕਾਰਜਾਂ ਦੇ ਸਮੇਂ ਜੇ ਪਰਿਵਾਰ ਨੂੰ ਆਖੇ ਨਾ ਵੀ ਰਾਗੀ ਸਿੰਘ ਨਹੀਂ ਕਰਨੇ ਲਾਵਾਂ ਪੜਨ ਵਾਸਤੇ, ਕਹਿੰਦੇ ਭਾਈ ਨੇ ਲਾਵਾਂ ਪੜ੍ਹ ਦੇਣੀਆਂ ਗੁਰੂ ਕੇ ਗ੍ਰੰਥੀ ਸਿੰਘ ਨੇ, ਤੇ ਉਹਨੇ ਦੋ ਮਿੰਟ ਸਤਨਾਮ ਵਾਹਿਗੁਰੂ ਕਰਨਾ ਹੈ ਤੇ ਉਸੇ ਵੇਲੇ ਆਪਾਂ ਲਾਵਾਂ ਲੈ ਕੇ ਤੇ ਪੈਲਸ ਵਿੱਚ ਚਲੇ ਜਾਣਾ। ਰਾਗੀਆਂ ਨੂੰ ਕਿਉਂ ਬੁਲਾਉਣਾ? ਇਕੱਤੀ ਸੌ ਜ਼ਰੂਰ ਰਾਗੀਆਂ ਨੂੰ ਦੇਣਾ, ਤੇ ਜਿਹੜਾ ਪੈਲਸ ਵਿੱਚ ਸੱਦਿਆ ਹੁੰਦਾ ਉਹਨੂੰ ਅਸੀਂ ਪੰਜ ਪੰਜ ਸੱਤ ਸੱਤ ਲੱਖ ਦੇਣ ਵਾਸਤੇ ਤਿਆਰ ਆ, ਪਰ ਗ੍ਰੰਥੀ ਸਿੰਘਾਂ ਨੂੰ ਗਿਆਰਾਂ ਸੌ, ਇੱਕੀ ਸੌ, ਇਕੱਤੀ ਸੌ ਦੇਣ ਵੇਲੇ ਵੀ ਸਾਨੂੰ ਮੌਤ ਪੈ ਜਾਂਦੀ ਏ ਵੀ ਰਾਗੀਆਂ ਨੂੰ, ਗ੍ਰੰਥੀਆਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ ਇੰਨੀ ਮਾਇਆ ਕਿਉਂ ਦੇਣੀ, ਇਹਨਾਂ ਨੇ ਕੀ ਕਰਨਾ ਹੈ? ਸਨਮਾਨਯੋਗ ਸਾਧ ਸੰਗਤ ਜੀ, ਇਹ ਗੁਰੂ ਕੇ ਗ੍ਰੰਥੀ ਸਿੰਘ, ਇਹ ਗੁਰੂ ਕੇ ਵਜ਼ੀਰ ਆ। ਤੇ ਰਾਜੇ ਮਹਾਰਾਜੇ ਪੜ੍ਹ ਕੇ ਵੇਖੋ ਉਹਨਾਂ ਰਾਜੇ ਮਹਾਰਾਜਿਆਂ ਦਾ ਜੀਵਨ, ਉਹ ਬਹੁਤ ਅਦਬ ਕਰਦੇ ਸੀ, ਬਹੁਤ ਸਤਿਕਾਰ ਕਰਿਆ ਕਰਦੇ ਸੀ ਆਪਣੇ ਵਜ਼ੀਰਾਂ ਦਾ। ਤੇ ਅੱਜ ਅਸੀਂ ਸਤਿਗੁਰੂ ਦੇ ਵਜ਼ੀਰਾਂ ਦਾ ਕਿੰਨਾ ਕੁ ਸਤਿਕਾਰ ਕਰਦੇ ਹਾਂ, ਉਹ ਸਭ ਕੁਝ ਤੁਹਾਡੇ ਸਾਹਮਣੇ ਆ। ਸੋ ਮੈਂ ਇਸ ਵਾਸਤੇ ਬੇਨਤੀ ਕੀਤੀ, ਇਹ ਉਹ ਗੁਰੂ ਕੇ ਗ੍ਰੰਥੀ ਸਿੰਘ ਆ ਜਿੱਥੇ ਕਦੇ ਸਭ ਤੋਂ ਪਹਿਲਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਚੌਂਕੜਾ ਮਾਰ ਕੇ ਬੈਠੇ ਸੀ, ਉੱਥੇ ਗ੍ਰੰਥੀ ਸਿੰਘ ਚੌਂਕੜਾ ਮਾਰ ਕੇ ਬੈਠਦੇ ਆ। ਕਦੇ ਭਾਵਨਾ ਦੇ ਨਾਲ, ਦਿਲ ਦੀ ਅੱਖ ਦੇ ਨਾਲ ਵੇਖਣ ਦਾ ਯਤਨ ਕਰੀਏ ਤੇ ਗ੍ਰੰਥੀ ਸਿੰਘਾਂ ਦੇ ਵਿੱਚੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਹੁੰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ।